ਉਹ ਕਹਿੰਦੇ ਵੀ ਜਦੋਂ ਤੱਕ ਮੈਂ ਬੁਲਾਵਾਂ ਨਾ, ਉਦੋਂ ਤੱਕ ਤੁਸੀਂ ਇੱਥੇ ਆਉਣਾ ਨਹੀਂ, ਸਾਡੇ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਣੀ। ਮੇਰੇ ਤੋਂ ਖਾਲੀ ਚੈੱਕਾਂ ਤੇ ਵੀ ਸਾਈਨ ਕਰਾਏ ਨੇ ਚਾਰਾਂ ਦੇ। ਸਾਨੂੰ ਰੋਕਿਆ ਗਿਆ ਕਮੇਟੀ ਨੂੰ ਵੀ ਇੱਥੇ ਨਾ ਆਇਆ ਜਾਵੇ। ਅਸੀਂ ਕਿਹਾ ਵੀ ਖਾਲੀ ਚੈੱਕ ਤੇ ਅਸੀਂ ਸਾਈਨ ਨਹੀਂ ਕਰਦੇ। ਉਹ ਕਹਿੰਦੀ ਬੈਂਕ ਦੇ ਵਿੱਚ ਲੋੜ ਹੈ ਤਾਂ ਚੈੱਕ ਤੇ ਸਾਈਨ ਕਰੋ। ਸਾਡੇ ਨਾਲ ਗਲਤ ਵਿਵਹਾਰ ਕੀਤਾ ਇਹਨਾਂ ਨੇ। mid-ਡੇਅ ਮੀਲ ਦੇ ਵਿੱਚ ਹੀ ਬਹੁਤ ਜ਼ਿਆਦਾ ਘਪਲਾ ਹੋ ਰਿਹਾ ਸੀਗਾ। ਫਰੂਟ ਮਹੀਨੇ 'ਚ ਚਾਰ ਵਾਰੀ ਮਿਲਣਾ ਚਾਹੀਦਾ ਹੈਗਾ, ਬਲਕਿ ਇਹ ਸਾਲ ਦੇ ਵਿੱਚ ਤਿੰਨ ਵਾਰੀ ਮਿਲ ਰਿਹਾ ਹੈਗਾ। mid-ਡੇਅ ਮੀਲ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋ ਰਿਹਾ ਹੈਗਾ। ਮਹੀਨੇ ਦੇ ਵਿੱਚ ਖੀਰ ਚਾਰ ਵਾਰੀ ਬਣਨੀ ਚਾਹੀਦੀ ਹੈ, ਮਹੀਨੇ ਦੇ ਵਿੱਚ ਇੱਕ ਵਾਰੀ ਖੀਰ ਬਣਦੀ ਹੈ। ਸਕੂਲ ਦਾ ਭਵਿੱਖ ਹੈ ਜੋ ਖਰਾਬ ਹੋਊਗਾ।
ਸਾਨੂੰ ਬਹੁਤ ਹੀ ਰੂਡ ਬਿਹੇਵ ਨਾਲ ਸਾਡੇ ਨਾਲ ਗੱਲਬਾਤ ਕਰੀ। ਜੇ ਸਾਥੋਂ ਬੱਚਾ ਨਹੀਂ ਲੈ ਕੇ ਜਾਇਆ ਗਿਆ ਗੇਮਾਂ ਤੇ, ਫਿਰ ਤੁਸੀਂ ਕੀ ਕਰੋਗੇ? ਉਹਨਾਂ ਨੇ ਸਾਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਮੈਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਵਾਉਂਗੀ। ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਜਿਹੜਾ mid-ਡੇਅ ਮੀਲ 'ਚ ਬਹੁਤ ਵੱਡਾ ਘਪਲਾ ਕਰਿਆ ਹੋਇਆ ਹੈ, ਕਦੇ ਵੀ ਬੱਚਿਆਂ ਨੂੰ ਫਰੂਟ ਨਹੀਂ ਮਿਲਿਆ। ਇੱਕ ਸਾਲ 'ਚ ਤਿੰਨ ਦਿਨ ਫਰੂਟ ਦਿੱਤਾ। ਇਸ ਟੀਚਰ ਨੂੰ ਸਾਡੇ ਸਕੂਲ 'ਚ ਨਹੀਂ ਰੱਖਣਾ ਚਾਹੁੰਦੇ।
ਜੇ ਪਹਿਲਾਂ ਤਾਂ ਫਰੂਟਾਂ ਵਾਲਾ ਹੀ ਸਭ ਤੋਂ ਵੱਡਾ ਮਸਲਾ ਇਹ ਸੀਗਾ ਵੀ ਫਰੂਟ ਜਿੱਥੇ ਇੱਕ ਮਹੀਨੇ 'ਚ ਚਾਰ ਵਾਰੀ ਵੰਡਣੇ ਚਾਹੀਦੇ ਸੀਗੇ, ਉਹ ਸਾਲ 'ਚ ਵੀ ਚਾਰ ਵਾਰੀ ਨਹੀਂ ਵੰਡੇ ਗਏ ਹੈਗੇ। ਸਾਲ 'ਚ ਵੀ ਤਿੰਨ ਵਾਰੀ ਫਰੂਟ ਮਿਲੇ ਨੇ ਬੱਚਿਆਂ ਨੂੰ। ਉਸ ਤੋਂ ਬਾਅਦ ਜਿਹੜਾ ਟੀਚਰ ਨੇ, ਇੱਥੋਂ ਦਾ ਜਿਹੜਾ ਸਟਾਫ ਹੈ, ਉਹ ਸਾਰਾ ਬਹੁਤ ਸਹਿਯੋਗੀ ਹੈ। ਜਿਹੜਾ ਹੋਰ ਸਟਾਫ ਹੈ, ਸਾਰਾ ਸਾਡੇ ਨਾਲ ਮਿਲ ਜੁਲ ਕੇ ਚੱਲਦਾ। ਜਿਹੜੇ ਇੱਥੇ ਮਾਪੇ ਆਉਂਦੇ ਨੇ, ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਨਾਲ ਪੂਰੇ ਸਹਿਯੋਗ ਨਾਲ ਚੱਲਦਾ। ਇਹ ਜਿਹੜੀ ਟੀਚਰ ਸੀ, ਇਹਦਾ ਉਹਨਾਂ ਟੀਚਰਾਂ ਦੇ ਨਾਲ ਵੀ ਵਿਵਹਾਰ ਹੈ ਜਿਹੜਾ ਉਹ ਬਿਲਕੁਲ ਚੰਗਾ ਨਹੀਂ ਸੀਗਾ। ਈਵਨ ਜਿਹੜੇ ਬੱਚੇ ਕੋਈ ਇੱਥੇ ਦਸਤਾਰ ਸਜਾ ਕੇ ਆਉਣਾ ਚਾਹੁੰਦੇ ਸੀ, ਹੁਣ ਜਿਹੜੇ ਬੱਚੇ ਹੋ ਗਏ ਪੰਜਵੀਂ ਕਲਾਸ 'ਚ ਹੋ ਗਏ ਹਨਾ, ਉਹਨਾਂ ਦੇ ਵੀ ਕਿੰਤੂ ਪਰੰਤੂ ਕੀਤਾ ਜਾਂਦਾ ਸੀ ਵੀ ਤੁਸੀਂ ਪੱਗ ਕਿਉਂ ਬੰਨ੍ਹ ਕੇ ਆਉਂਦੇ ਹੋ, ਤੁਸੀਂ ਐਂ ਕਿਉਂ ਕਰਦੇ ਹੋ, ਠੀਕ ਹੈ ਨਾ। ਯਾਨੀ ਕਿ ਹੋਰ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਨੂੰ ਲਗਾਤਾਰ ਮਿਲ ਰਹੀਆਂ ਸੀ। ਜਿਹੜੇ ਸਾਡੇ ਇੱਥੋਂ ਦੇ ਬਹੁਤ ਪੋਟੈਂਸ਼ੀਅਲ ਵਾਲੇ ਬੱਚੇ ਸੀਗੇ, ਜਿਹੜੇ ਕੱਲੀਆਂ ਖੇਡਾਂ ਨਹੀਂ ਹੋਰ ਫੀਲਡਾਂ 'ਚ ਵੀ ਅੱਗੇ ਜਾ ਸਕਦੇ ਸੀਗੇ, ਆਪਣੀ ਨਿੱਜੀ ਰੰਜਿਸ਼ ਕਰਕੇ, ਆਪਣੀ ਐਂ ਕਹਿ ਲਓ ਕੰਮ ਚੋਰੀ ਕਰਕੇ ਉਹਨਾਂ ਬੱਚਿਆਂ ਦੇ ਉਸ ਟੈਲੈਂਟ ਨੂੰ ਨਿਖਾਰਿਆ ਹੀ ਨਹੀਂ ਗਿਆ ਹੈਗਾ। ਉਹ ਬੱਚੇ ਐਵੇਂ ਹੀ ਇੱਥੋਂ ਪਾਸ ਆਊਟ ਹੋ ਕੇ ਬਾਕੀ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਭਾਈ ਇਹੋ ਜਿਹੇ ਅਧਿਆਪਕ ਨੇ ਜਿਹੜੇ, ਉਹਨਾਂ ਤੇ ਗੌਰ ਕੀਤੀ ਜਾਵੇ, ਠੀਕ ਹੈ ਨਾ, ਤੇ ਸਾਡੇ ਪਿੰਡ ਨੂੰ ਕੋਈ ਇਹੋ ਜਿਹਾ ਯੋਗ ਅਧਿਆਪਕ ਦਿੱਤਾ ਜਾਵੇ ਜਿਹੜਾ ਕਿ ਇਸ primary school ਨੂੰ ਚਲਾਵੇ। ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਾਰੀ ਨਗਰ ਪੰਚਾਇਤ ਖੜ੍ਹੀ ਹੈ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਖੜ੍ਹੀਆਂ ਨੇ, ਕਿਸਾਨ ਯੂਨੀਅਨਾਂ ਖੜ੍ਹੀਆਂ ਨੇ, ਅਸੀਂ ਵੀ ਖੜ੍ਹੇ ਹਾਂ, ਪਿੰਡ ਦੇ ਜਿੰਨੇ ਵੀ ਮੋਹਤਬਰ ਬੰਦੇ ਹਾਂ, ਅਸੀਂ ਉਹਦਾ ਪੂਰਾ ਸਹਿਯੋਗ ਕਰਾਂਗੇ। ਤੇ ਇੱਥੇ ਜਿੰਨੇ ਵੀ ਬੱਚੇ ਪੜ੍ਹਦੇ ਨੇ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਨਿਖਾਰ ਕੇ ਹਰ ਖੇਤਰ 'ਚ ਅੱਗੇ ਤੋਂ ਅੱਗੇ ਲੈ ਅਸੀਂ ਲੈ ਕੇ ਜਾਈਏ, ਇਹ ਸਾਡੀ ਇੱਛਾ ਹੈ। ਤੇ ਇਸ ਅਧਿਆਪਕ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਜਿਹੜੇ ਉਹ ਫਰੂਟ ਨੇ ਉਹ ਕਿੱਥੇ ਗਏ, ਉਹਨਾਂ ਦਾ ਪੈਸਾ ਕਿੱਥੇ ਗਿਆ। ਜਿਹੜੇ ਉਹ ਬੱਚੇ ਨੇ ਜਿਨ੍ਹਾਂ ਦਾ ਭਵਿੱਖ ਖਰਾਬ ਹੋ ਗਿਆ, ਉਹਦੇ ਬਦਲੇ ਹੁਣ ਸਰਕਾਰ ਉਹਨਾਂ ਬੱਚਿਆਂ ਦੇ ਭਵਿੱਖ ਦੇ ਨਾਤੇ ਕੀ ਕਰ ਸਕਦੀ ਹੈ? ਕਿਉਂਕਿ ਹੁਣ ਉਹਨਾਂ ਦਾ ਤਾਂ ਅੱਗੇ ਉਮਰ ਵੱਧ ਗਈ ਉਹਨਾਂ ਦੀ, ਜਿਸ ਉਮਰ ਦੇ ਵਿੱਚ ਉਹ ਨੈਸ਼ਨਲ ਤੱਕ ਜਾ ਸਕਦੇ ਸੀਗੇ, ਅੱਗੇ ਕੰਪੀਟੀਸ਼ਨ ਵੱਧ ਗਿਆ ਉਹਨਾਂ ਦਾ, ਉਹਨਾਂ ਦਾ ਹੌਸਲਾ ਟੁੱਟ ਗਿਆ, ਉਹਨਾਂ ਦਾ ਕੀ ਹੱਲ ਹੋ ਸਕਦਾ? ਇਹ ਸਾਰੇ ਸਵਾਲ ਵੀ ਅਜੇ ਸਰਕਾਰ ਦੇ ਸਨਮੁਖ ਨੇ, ਪ੍ਰਸ਼ਾਸਨ ਦੇ ਸਨਮੁਖ ਨੇ।
ਹਾਂਜੀ, ਸਾਡੀ ਪਹਿਲਾਂ ਸ਼ੁਰੂ 'ਚ ਗੱਲਬਾਤ ਹੋਈ ਹੈ, ਜਦੋਂ ਸਿਲੈਕਸ਼ਨ ਹੋਈ ਹੈ ਕਮੇਟੀ ਦੀ, ਉਦੋਂ ਬਾਅਦ ਜਦੋਂ ਸਾਨੂੰ ਚੇਅਰਮੈਨ ਬਣਾ ਦਿੱਤਾ ਗਿਆ, ਸਾਨੂੰ ਇੱਥੇ ਬੇਅੰਤ ਕੌਰ ਮੈਡਮ ਜੋ ਹੈੱਡ ਟੀਚਰ ਨੇ, ਉਹ ਕਹਿੰਦੀ ਵੀ ਜਦੋਂ ਤੱਕ ਮੈਂ ਬੁਲਾਵਾਂ ਨਾ, ਉਦੋਂ ਤੱਕ ਤੁਸੀਂ ਇੱਥੇ ਆਉਣਾ ਨਹੀਂ, ਸਾਡੇ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਣੀ।
ਮੈਥੋਂ ਉਦੋਂ ਬਾਅਦ ਚਲੋ ਚੇਅਰਮੈਨ ਬਣ ਗਿਆ, ਉਦੋਂ ਬਾਅਦ ਮੈਥੋਂ ਖਾਲੀ ਚੈੱਕਾਂ 'ਤੇ ਵੀ ਸਾਈਨ ਕਰਾਏ ਨੇ ਚਾਰਾਂ ਦੇ। ਸਾਨੂੰ ਇੱਥੇ ਕੰਮਕਾਰ ਕਰਦਿਆਂ ਵਿੱਚ ਦਖਲਅੰਦਾਜ਼ੀ ਕਹਿੰਦੇ ਨਹੀਂ ਕਰੋ, ਸਾਨੂੰ ਰੋਕਿਆ ਗਿਆ ਕਮੇਟੀ ਨੂੰ ਵੀ ਇੱਥੇ ਨਾ ਆਇਆ ਜਾਵੇ।
ਉਹਦੇ ਵਾਸਤੇ ਕਰਵਾਇਆ ਚੈੱਕਾਂ ਦੇ ਦਸਤਖਤ ਜਿਹੜੇ ਤੁਸੀਂ ਕਹਿੰਦੇ ਹੋ?
ਉਹ ਕਹਿੰਦੇ ਵੀ ਬੈਂਕ ਦੇ ਵਿੱਚ ਲੋੜ ਹੈ ਜੀ। ਅਸੀਂ ਕਿਹਾ ਵੀ ਖਾਲੀ ਚੈੱਕਾਂ 'ਤੇ ਅਸੀਂ ਸਾਈਨ ਨਹੀਂ ਕਰਦੇ। ਉਹ ਕਹਿੰਦੀ ਬੈਂਕ ਦੇ ਵਿੱਚ ਲੋੜ ਹੈ ਤਾਂ ਚੈੱਕਾਂ 'ਤੇ ਸਾਈਨ ਕਰੋ। ਮੈਂ ਨਵਾਂ ਸੀਗਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਤਾਂ ਮੈਂ ਖ ਚੈਨ ਆਹ ਚੈੱਕਾਂ 'ਤੇ ਸਾਈਨ ਕਰਤੀ ਸੀ।
ਹੂੰ ਹੁਣ ਇਹ ਜਿਹੜਾ ਹੁਣ ਮਾਮਲਾ ਹੋਇਆਗਾ, ਮਤਲਬ ਇੱਥੇ ਸਕੂਲ ਦੇ ਵਿੱਚ ਬਦਲੀ ਨੂੰ ਲੈ ਕੇ ਮਤਾ ਪਾਤਾ, ਲੋਕ ਇਕੱਠੇ ਹੋਏ ਨੇ ਪਿੰਡ ਦੇ, ਉਹਦੇ ਬਾਰੇ ਕੀ ਕਹਿਣਾ?
ਇਹ ਮਤਾ ਤਾਂ ਪਾਇਆ ਜੀ, ਦੇਖੋ ਸਟੇਟ ਪੱਧਰ 'ਤੇ ਹੁਣ ਖੇਡ ਗੇਮਾਂ ਹੋ ਰਹੀਆਂ ਸੀ ਜੀ, ਉਹਨਾਂ ਦੇ ਪੇਰੈਂਟਸ ਮੇਰੇ ਲਵੇ ਆਏ ਵੀ ਸਾਡੇ ਬੱਚੇ ਗਏ ਨਹੀਂ ਹੈਗੇ, ਗੇਮਾਂ ਗੇਮਾਂ ਦੇ ਵਿੱਚ ਗਏ ਨਹੀਂ ਹੈਗੇ। ਤਾਂ ਅਸੀਂ ਆ ਕੇ ਪੰਜ ਸੱਤ ਪੇਰੈਂਟਸ ਨੂੰ ਨਾਲ ਲੈ ਕੇ ਕਮੇਟੀ ਆਈ ਇੱਥੇ, ਗੱਲਬਾਤ ਮੈਡਮਾਂ ਨਾਲ ਕੀਤੀ ਵੀ ਜਿਹੜੇ ਟੀਚਰਾਂ ਨੂੰ ਡਿਊਟੀ ਲਾਈ ਸੀ ਵੀ ਉਹ ਕਾਹਤੋਂ ਨਹੀਂ ਗਏ ਅਤੇ ਕੀ ਗੱਲਬਾਤ ਹੋ ਗਈ। ਅਸੀਂ ਕਿਹਾ ਵੀ ਤੁਸੀਂ ਟੀਚਰਾਂ ਨੂੰ ਬੁਲਾ ਦਿਓ। ਇਹਨਾਂ ਨੇ ਟੀਚਰਾਂ ਨੂੰ ਨਹੀਂ ਬੁਲਾਇਆ, ਸਾਡੇ ਨਾਲ ਗਲਤ ਵਿਵਹਾਰ ਕੀਤਾ ਇਹਨਾਂ ਨੇ।
ਹੂੰ ਹੁਣ ਮੰਗ ਕੀ ਕਰਦੇ ਹੋ?
ਹੁਣ ਅਸੀਂ ਜਦੋਂ ਆ ਕੇ ਇੱਥੇ ਚੈੱਕਅਪ ਕਰਿਆ, ਸਾਰਾ ਦੇਖਿਆ, ਫਿਰ mid-ਡੇਅ ਮੀਲ ਦੇ ਵਿੱਚ ਹੀ ਬਹੁਤ ਜ਼ਿਆਦਾ ਘਪਲਾ ਹੋ ਰਿਹਾ ਸੀਗਾ। ਅਸੀਂ ਦੇਖਿਆ ਆ ਕੇ ਫਰੂਟ ਮਹੀਨੇ 'ਚ ਚਾਰ ਵਾਰੀ ਮਿਲਣਾ ਚਾਹੀਦਾ ਹੈਗਾ, ਬਲਕਿ ਇਹ ਸਾਲ ਦੇ ਵਿੱਚ ਤਿੰਨ ਵਾਰੀ ਮਿਲ ਰਿਹਾ ਹੈਗਾ। ਇਹਨਾਂ mid-ਡੇਅ ਮੀਲ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋ ਰਿਹਾ ਹੈਗਾ। ਇੱਥੇ ਮਹੀਨੇ ਦੇ ਵਿੱਚ ਖੀਰ ਚਾਰ ਵਾਰੀ ਬਣਨੀ ਚਾਹੀਦੀ ਹੈ, ਮਹੀਨੇ ਦੇ ਵਿੱਚ ਇੱਕ ਵਾਰੀ ਖੀਰ ਬਣਦੀ ਹੈ।
ਤੁਸੀਂ ਆ ਕੇ ਚੈੱਕ ਨਹੀਂ ਕਰਿਆ ਕਦੇ ਪਹਿਲਾਂ?
ਅਸੀਂ ਪਹਿਲਾਂ ਚੈੱਕ ਕੀਤਾ ਨਹੀਂ ਸੀ, ਇਹ ਕਹਿੰਦੇ ਵੀ ਆਉਣਾ ਨਹੀਂ ਹੈਗਾ। ਫਿਰ ਮੈਂ ਕੁਦਰਤੀ ਆ ਗਿਆ ਇੱਥੇ ਚੈੱਕ ਕਰਨ, ਮੈਂ ਕਿਹਾ ਚਲੋ ਦੇਖਦੇ ਹਾਂ, ਚੈੱਕ ਤਾਂ ਕਰੀਏ ਜਾ ਕੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਟੀਚਰ ਨੇ ਜਿਹੜੇ ਇੱਥੋਂ ਨਾ ਰਹਿਣ, ਇਹ ਇਹਨਾਂ ਜੇ ਇੱਥੇ ਰਹਿਣਗੇ ਤਾਂ ਇੱਥੇ ਸਕੂਲ ਦਾ ਭਵਿੱਖ ਹੈ ਜੋ ਖਰਾਬ ਹੋਊਗਾ। ਸਾਡੀ ਮੰਗ ਹੈ ਵੀ ਇਹਨਾਂ ਦੀ ਇੱਥੋਂ ਬਦਲੀ ਹੋਈ ਜਾਵੇ। ਜੇ ਆਖਰ ਬਦਲੀ ਨਹੀਂ ਕਰਾਉਂਦੇ, ਹਲੇ ਟਾਈਮ ਲੱਗਦਾ ਗਾ, ਤਾਂ ਡੈਪੂਟੇਸ਼ਨ 'ਤੇ ਇਹਨਾਂ ਨੂੰ ਭੇਜਿਆ ਜਾਵੇ।
ਮਾਮਲਾ ਸਰ ਇਸ ਤਰ੍ਹਾਂ ਹੈ, ਸਾਡੇ ਸਕੂਲ ਸਾਡੇ ਪਿੰਡ ਦਾ ਇੱਕ ਹੋਣਹਾਰ ਖਿਡਾਰੀ ਹੈ ਅਰਸ਼ਨੂਰ ਸਿੰਘ, ਉਹ ਐਥਲੈਟਿਕ ਕਰਦਾ, ਉਹਦੀ ਸਿਲੈਕਸ਼ਨ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਹੋਈ ਸੀ ਤੇ ਉਹਨਾਂ ਨੂੰ ਜਦੋਂ ਗੇਮਾਂ 'ਚ ਨਾ ਲਿਜਾਇਆ ਗਿਆ, ਉਹਨਾਂ ਦੇ ਪੇਰੈਂਟਸ ਸਾਡੇ ਕੋਲ ਆਏ ਕਿ ਸਾਡੇ ਬੇਟੇ ਦੀਆਂ ਗੇਮਾਂ ਨੇ ਜਿਹੜੀਆਂ ਉਹ ਮਿਸ ਕਰਵਾ ਦਿੱਤੀਆਂ ਗਈਆਂ, ਆਪਾਂ ਕਾਰਨ ਪਤਾ ਕਰਨਾ ਜਾ ਕੇ ਸਕੂਲ 'ਚ ਕੀ ਗੱਲਬਾਤ ਹੋਈ ਹੈ। ਜਦੋਂ ਅਸੀਂ ਸਕੂਲ ਮੁੱਖ ਅਧਿਆਪਕ ਨੂੰ ਮਿਲੇ ਉਰੇ ਆ ਕੇ, ਜਿਨ੍ਹਾਂ ਦੀ ਡਿਊਟੀ ਸੀ, ਵੀ ਜੀ ਬੱਚੇ ਦੀਆਂ ਗੇਮਾਂ ਕਿਉਂ ਨਹੀਂ ਕਰਵਾਈਆਂ ਗਈਆਂ, ਕਾਹਤੋਂ ਨਹੀਂ ਲੈ ਕੇ ਜਾਇਆ ਗਿਆ, ਕੀ ਕਾਰਨ ਹੋਇਆ ਜਾਂ ਫਿਰ ਇਹਨਾਂ ਦੀ ਸਿਲੈਕਸ਼ਨ ਨਹੀਂ ਹੋਈ, ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਰੂਡ ਬਿਹੇਵ ਨਾਲ ਸਾਡੇ ਨਾਲ ਗੱਲਬਾਤ ਕਰੀ। ਜਦੋਂ ਅਸੀਂ ਉਹਨਾਂ ਨੂੰ ਜਵਾਬ ਮੰਗਿਆ ਕਿ ਕਿਸ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਉਹਨਾਂ ਨਾਲ ਸਾਨੂੰ ਮਿਲਾ ਦਿਓ ਜਿਨ੍ਹਾਂ ਨੇ ਇਹਨੂੰ ਲੈ ਕੇ ਜਾਣਾ ਸੀ, ਤਾਂ ਉਹਨਾਂ ਨੇ ਸਾਨੂੰ ਇੱਕੇ ਜਵਾਬ ਦਿੱਤਾ ਲਾਸਟ 'ਚ ਆ ਕੇ, ਕਹਿੰਦੇ ਜੀ ਫੇਰ ਤੁਸੀਂ ਮੰਨ ਲਓ ਜੇ ਸਾਥੋਂ ਬੱਚਾ ਨਹੀਂ ਲੈ ਕੇ ਜਾਇਆ ਗਿਆ ਗੇਮਾਂ ਤੇ, ਫਿਰ ਤੁਸੀਂ ਕੀ ਕਰੋਗੇ? ਉਹ ਸਾਨੂੰ ਮਤਲਬ ਬਾਰ-ਬਾਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਜਿਸ ਦੀ ਵੀ ਡਿਊਟੀ ਸੀ ਉਹਨਾਂ ਨਾਲ ਗੱਲਬਾਤ ਕਰਵਾਓ ਤੇ ਸਾਨੂੰ ਮਤਲਬ ਕੋਈ ਸਪਸ਼ਟ ਜਵਾਬ ਦਿਓ ਵੀ ਮਤਲਬ ਕਾਰਨ ਕੀ ਬਣਿਆ ਗੇਮ ਬੱਚੇ 'ਚ ਬੱਚੇ ਨੂੰ ਗੇਮਾਂ ਤੇ ਕਿਉਂ ਨਹੀਂ ਲੈ ਕੇ ਜਾਇਆ ਗਿਆ, ਤਾਂ ਉਹਨਾਂ ਨੇ ਸਾਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਕਰ ਰਹੇ ਹੋ, ਮੈਨੂੰ ਸਵਾਲ ਜਵਾਬ ਕਰ ਰਹੇ ਹੋ, ਮੈਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਵਾਉਂਗੀ। ਤੇ ਸਾਡੇ ਨਾਲ ਮਾਤਾਵਾਂ ਸੀ, ਅਸੀਂ ਨੇ ਮਤਲਬ ਅਸੀਂ ਕੋਈ ਝਿਜਕੇ ਨਹੀਂ ਹੈਗੇ, ਅਸੀਂ ਕਿਹਾ ਵੀ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ ਤੁਸੀਂ ਬੇ ਬੇਸ਼ੱਕ ਸਾਥੇ ਕਾਰਵਾਈ ਕਰਵਾ ਸਕਦੇ ਹੋ। ਫਿਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ। ਅਸੀਂ ਸਰਪੰਚ ਸਾਹਿਬ ਕੋਲ ਗਏ ਅਗਲੇ ਦਿਨ, ਸਾਡੀਆਂ ਜਿਹੜੀਆਂ ਵੀ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਦਾ ਅਗਲੇ ਦਿਨ ਇਕੱਠ ਕਰਿਆ ਗਿਆ, ਫਿਰ ਉਹ ਮਤਾ ਪਾਇਆ ਗਿਆ ਜੀ।
ਕੀ ਕਾਰਵਾਈ, ਕੀ ਲਿਖਿਆ ਉਹਦੇ ਚ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇੱਕ ਤਾਂ ਜਿਹੜਾ mid-ਡੇਅ ਮੀਲ 'ਚ ਬਹੁਤ ਵੱਡਾ ਘਪਲਾ ਕਰਿਆ ਹੋਇਆ ਹੈ। ਸਾਰੇ ਸਾਲ ਦੇ ਫਰੂਟ ਦੇ ਜਿਹੜੇ ਪੈਸੇ ਨੇ, ਹਰ ਹਫਤੇ ਜਿਹੜਾ ਫਰੂਟ ਆਉਂਦਾ, ਕਦੇ ਵੀ ਬੱਚਿਆਂ ਨੂੰ ਫਰੂਟ ਨਹੀਂ ਮਿਲਿਆ, ਸਿਰਫ ਇੱਕ ਸਾਲ 'ਚ ਤਿੰਨ ਦਿਨ ਫਰੂਟ ਦਿੱਤਾ ਹੈ। ਤੇ ਉਹਦੀ ਕਾਨੂੰਨੀ ਜਾਂਚ ਦੀ ਅਸੀਂ ਅਰਜ਼ੀ ਵੀ ਪਾਈ ਹੋਈ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਅਸੀਂ ਇਸ ਟੀਚਰ ਨੂੰ ਸਾਡੇ ਸਕੂਲ 'ਚ ਨਹੀਂ ਰੱਖਣਾ ਚਾਹੁੰਦੇ, ਕਿਉਂਕਿ ਜਿੰਨੇ ਵੀ ਪੇਰੈਂਟਸ ਨੇ ਉਹ ਕਹਿ ਕੇ ਗਏ ਆ, ਜਿਹੜੇ ਚੰਗੇ ਐਥਲੀਟ ਨੇ ਜਾਂ ਉਰੇ ਬੱਚੇ ਕਰ ਰਹੇ ਆ, ਕਿ ਅਸੀਂ ਆਪਦੇ ਨਾਮ ਕਟਵਾਵਾਂਗੇ ਬੱਚਿਆਂ ਦੇ ਜੇ ਆਹ ਇਸ ਸਕੂਲ 'ਚ ਰਹਿਣਗੇ।
ਹਾਂਜੀ, ਕੀ ਨਾਮ ਹੈ ਜੀ, ਡੈਜਿਗਨੇਸ਼ਨ ਕੀ ਹੈ ਤੁਹਾਡਾ ਸਕੂਲ 'ਚ?
ਮੈਂ ਰਜੇਸ਼ ਕੁਮਾਰ ਮੇਰਾ ਨਾਮ ਹੈ ਜੀ। ਮੈਂ ਐਸ ਇਸ ਟਾਈਮ ਇੰਚਾਰਜ ਹਾਂ ਜੀ ਸਕੂਲ ਦਾ, ਤੇ ਮੇਰੇ ਤੋਂ ਪਹਿਲਾਂ ਜਿਹੜੇ ਐਚ ਟੀ ਬੇਅੰਤ ਕੌਰ ਨੇ, ਉਹ ਛੁੱਟੀ ਤੇ ਨੇ ਅੱਜ ਜੀ।
ਹੂੰ ਹੂੰ ਇੱਕ ਤੁਹਾਡੇ ਇੱਥੇ ਜਿਹੜੇ ਪੰਚਾਇਤ ਵੀ ਇਕੱਠੀ ਹੋਈ ਆ, ਮੋਤਬਰ ਇਕੱਠੇ ਆਏ ਆ, ਮਤਾ ਪਾਇਆ ਹੈ, ਤੁਹਾਡੇ ਜਿਹੜੇ ਹੈੱਡ ਟੀਚਰ ਆ ਉਹਨਾਂ ਦੇ ਖਿਲਾਫ, ਅਮ, ਇਹਨੂੰ ਲੈ ਕੇ, mid-ਡੇਅ ਮੀਲ ਨੂੰ ਲੈ ਕੇ, ਜਾਂ ਕੋਈ ਬੱਚਾ ਬਾਹਰ ਭੇਜਣਾ ਸੀ ਗੇਮਾਂ ਨੂੰ ਲੈ ਕੇ, ਮਾਮਲਾ ਕੀ ਹੈ ਪੂਰਾ?
ਹਾਂਜੀ, ਦੇਖੋ ਜੀ ਸਰ, ਜਿਹੜੀ ਅ, ਸਾਡੇ ਸਕੂਲ ਦੇ ਬੇਅੰਤ ਕੌਰ ਮੈਡਮ ਜੀ ਨੇ ਤੇ ਜੋ ਵੀ ਗੱਲਬਾਤ ਹੋਈ ਹੈ ਸਾਡੇ ਪਿੰਡ ਦੀ ਪੰਚਾਇਤ ਨੂੰ ਤੇ ਸਾਡੇ ਸਕੂਲ ਦੀ ਐਸਐਮਸੀ ਕਮੇਟੀ ਨੂੰ, ਇਹਨੂੰ ਨਹੀਂ ਪਤਾ ਜੀ ਕੀ ਗੱਲ ਹੈ। ਇਸ ਚੀਜ਼ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਹੂੰ ਨਹੀਂ, ਟੀਚਰ ਹੋ ਤੁਸੀਂ, mid-ਡੇਅ ਮੀਲ ਦਾ ਤਾਂ ਤੁਹਾਨੂੰ ਪਤਾ ਹੋਊ।
ਹਾਂਜੀ,
ਜਿਵੇਂ ਇਹਨਾਂ ਨੇ ਦੋਸ਼ ਲਾਇਆ ਕਿ ਜਿਹੜਾ ਇੱਕ ਹਫ- ਅ, ਮਹੀਨੇ ਦੇ ਵਿੱਚ ਚਾਰ ਵਾਰ ਫਰੂਟ ਮਿਲਣਾ ਚਾਹੀਦਾ, ਉਹ ਕਹਿੰਦੇ ਸਾਲ ਦੇ ਵਿੱਚ ਵੀ ਚਾਰ ਵਾਰੀ ਮਸਾਂ ਮਿਲਦਾ ਹੈਗਾ।
ਦੇਖੋ ਸਰ, ਉਸ ਚੀਜ਼ ਦੇ ਬਾਰੇ ਸਾਡੇ ਜਿਹੜੇ ਬੇਅੰਤ ਕੌਰ ਐਚ ਟੀ ਮੈਡਮ ਨੇ ਉਹਨਾਂ ਨੂੰ ਪਤਾ ਹੈ। ਮੈਂ ਫਿਰ ਉਹੀ ਤਾਂ ਗੱਲ ਦੁਬਾਰੇ ਕਹਿ ਰਿਹਾ, ਤੇ ਸਾਡੀ ਐਸਐਮਸੀ ਕਮੇਟੀ ਤੇ ਪੰਚਾਇਤ, ਸਾਡੀ ਪਿੰਡ ਦੀ ਪੰਚਾਇਤ ਨੂੰ ਪਤਾ ਜੀ ਇਸ ਵਿਸ਼ੇ ਤੇ ਸਰ ਪਲੀਜ਼।
ਕਲਾਸ ਪੜ੍ਹਾ ਰਹੇ ਹੋ ਤੁਸੀਂ ਕੋਈ?
ਹਾਂਜੀ ਸਰ, ਪੜ੍ਹਾਉਣਾ ਜੀ।
ਤੁਹਾਡੀ ਕਲਾਸ ਦੇ ਵਿੱਚ ਫਰੂਟ ਮਿਲਦਾ ਹੈ mid-ਡੇਅ ਮੀਲ 'ਚ?
ਸਾਲ 'ਚ ਐਤਕੀ ਸਰ ਫਰੂਟ ਮਤਲਬ ਕਿ ਦੋ ਵਾਰੀ ਮਿਲਿਆ, ਮਤਲਬ ਦੋ ਜਾਂ ਤਿੰਨ ਵਾਰ ਬਸ ਇੱਕ ਸਾਲ 'ਚ।
ਇੱਕ ਸਾਲ 'ਚ। ਉਹਦੀ ਵਜ੍ਹਾ ਕੀ ਫਿਰ?
ਸਰ ਉਹਦੀ ਵਜ੍ਹਾ ਸਾਡੇ ਜਿਹੜੇ ਬੇਅੰਤ ਕੌਰ ਐਚ ਡੀ ਮੈਡਮ ਉਹਨਾਂ ਨੂੰ ਨਹੀਂ ਪਤਾ ਜੀ।
ਇੱਕ ਜਿਹੜਾ ਬੱਚਾ ਦੱਸੇ ਸਕਦਾ ਦੱਸ ਰਿਹਾ, ਕਹਿੰਦੇ ਉਹਨਾਂ ਨੇ ਜ਼ਿਲ੍ਹਾ ਪੱਧਰ ਤੇ ਖੇਡਣਾ ਸੀਗਾ, ਪਰ ਸਕੂਲ ਦੀ ਲਾਪਰਵਾਹੀ ਕਰਕੇ ਜਿਹੜਾ ਉਹ ਉਹਨੂੰ ਖੇਡਣ ਦੇ ਵਿੱਚ ਲਿਜਾ- ਲਿਜਾਇਆ ਨਹੀਂ ਗਿਆ। ਉਹ ਇੱਕ ਮਤਲਬ ਵੱਡਾ ਮਿਸ ਹੋਇਆ ਉਹਦਾ ਬੱਚੇ ਦਾ ਉੱਥੋਂ।
ਸਰ ਉਹ ਦੇਖੋ ਜੀ, ਉਸ ਬੱਚਾ ਸਾਡਾ ਰੇਸਾਂ 'ਚ ਜਾਣਾ ਸੀਗਾ ਜ਼ਿਲ੍ਹਾ ਪੱਧਰ 'ਤੇ ਰੇਸਾਂ ਦੇ ਵਿੱਚ, ਤੇ ਉਹਦੇ ਬਾਰੇ ਸਰ ਤੁਹਾਨੂੰ ਉਹੀ ਕਿਹਾ, ਸਾਡੇ ਗੁਰਿੰਦਰ ਸਿੰਘ ਜੀ ਨੇ ਤੇ ਬਲ- ਅ, ਸਰ ਬਲਕਾਰ ਸਿੰਘ ਜੀ ਨੇ ਤੇ ਯੋਗਰਾਜ ਸਿੰਘ ਨੇ ਪ੍ਰੈਕਟਿਸ ਕਰਾਈ ਸੀਗੀ। ਉਹ ਬੇਅੰਤ ਕੌਰ ਜੀ ਨੇ ਬੱਚਾ ਨਹੀਂ ਭੇਜਿਆ, ਕੀ ਗੱਲਬਾਤ ਉਹਨੂੰ ਹੋਈ ਹੈ ਤੇ ਉਹਨਾਂ ਨੂੰ ਨਹੀਂ ਪਤਾ ਸਰ ਇਸ ਵਿਸ਼ੇ ਬਾਰੇ। ਮੈਨੂੰ ਇਸ ਵਿਸ਼ੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ।
ਹਾਂਜੀ, ਰੈਜੀਗਨੇਸ਼ਨ ਕੀ ਹੈ ਸਰ?
ਰਜਿੰਦਰ ਕੁਮਾਰ, ਬੀ ਪੀ ਓ ਲਹਿਰਾ।
ਇੱਕ ਲਹਿਲ ਕਲਾਂ ਜਿਹੜਾ primary school ਦਾ ਮਾਮਲਾ ਸਾਹਮਣੇ ਆਇਆ ਕਿ ਇੱਕ ਸਾਲ ਦੇ ਵਿੱਚ ਮੈਡਮ ਨੇ ਸਿਰਫ ਦੋ ਤਿੰਨ ਵਾਰ ਫਲ ਦਿੱਤਾ ਹੈ ਬੱਚਿਆਂ ਨੂੰ mid-ਡੇਅ ਮੀਲ ਦੇ ਵਿੱਚ ਖਾਣ ਲਈ, ਜਿਹੜਾ ਕਿ ਮਹੀਨੇ ਦੇ ਵਿੱਚ ਚਾਰ ਵਾਰ ਮਿਲਣਾ ਚਾਹੀਦਾ ਹੈਗਾ।
ਇਹ ਸਾਡੇ ਲਈ ਲਿਖਤੀ ਰੂਪ 'ਚ ਹਜੇ ਸ਼ੁੱਕਰਵਾਰ ਆਇਆ ਅਤੇ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਅਤੇ ਇਹਦੀ ਜੋ ਵੀ ਕਾਰਵਾਈ ਬਣੂਗੀ ਉਹ 'ਤੇ ਕੀਤੀ ਜਾਊ।
ਤੇ ਇੱਕ ਬੱਚਾ ਸੀਗਾ ਜਿਹੜਾ ਐਥਲੈਟਿਕ ਦੇ ਵਿੱਚ ਸਿਲੈਕਟ ਹੋਇਆ ਸੀ ਜ਼ਿਲ੍ਹੇ ਲਈ, ਉਹਨੂੰ ਵੀ ਖੇਡਣ ਦੇ ਲਈ ਨਹੀਂ ਭੇਜਿਆ ਗਿਆ, ਤੇ ਇੱਥੋਂ ਤੱਕ ਕਿ ਪੰਚਾਇਤ ਨੇ ਮਤਾ ਵੀ ਪਾਤਾ ਕਿ ਇਸ ਟੀਚਰ ਨੂੰ ਇੱਥੋਂ ਬਦਲਿਆ ਜਾਵੇ।
ਹਾਂਜੀ। ਹੂੰ।
ਜੇ ਉਹ ਗੱਲ ਕਰਨ ਆਏ ਉਹਨਾਂ ਦੇ ਨਾਲ ਵੀ ਕਾਫੀ ਰਫ ਬੋਲੇ ਉਹ।
ਸਰ, ਹਰ ਇੱਕ ਕੰਮ ਦੀ ਨਾ ਪੜਤਾਲ ਹੋਊਗੀ। ਸਾਡੇ ਲਈ ਲਿਖਤੀ ਰੂਪ 'ਚ ਆ ਚੁੱਕਿਆ ਅਤੇ ਡੀ ਓ ਮੈਡਮ ਨਾਲ ਅਸੀਂ ਲਿਖਤੀ ਰੂਪ 'ਚ ਭੇਜ ਚੁੱਕੇ ਹਾਂ। ਇਸ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਊਗੀ ਤੁਹਾਨੂੰ ਦੱਸੀ ਜਾਊ।
ਪਿਛਲੇ ਸਾਲ ਦੇ ਵਿੱਚ ਕਦੇ ਤੁਸੀਂ ਨਹੀਂ ਚੈੱਕ ਕੀਤਾ ਜੀ? ਪਹਿਲਾਂ ਨਹੀਂ ਕੋਈ ਕਿਸੇ ਤਰ੍ਹਾਂ ਦਾ ਪਤਾ ਲੱਗਿਆ ਜਿਵੇਂ ਬੱਚਿਆਂ ਨੇ ਵੀ?
ਨਹੀਂ, ਪਹਿਲਾਂ ਕਦੇ ਸਾਨੂੰ ਕੋਈ ਸ਼ਿਕਾਇਤ ਨਹੀਂ ਇਸ ਸੰਬੰਧੀ।